ਮੈਂ ਤਾਂ ਦੱਸਿਆ ਨਹੀਂ ਸੀ ਵੀ ਇਹ ਪ੍ਰੀਤ ਉਲਟਾ ਅਸਰ ਕਰੂਗਾ।
ਓਏ, ਜੇ ਆਹੀ ਗੱਲ ਪਿਆਰ ਨਾਲ ਕਹਿੰਦੀ, ਮੈਂ ਮੰਨ ਜਾਣਾ ਸੀ। ਤੇਰੀ ਨਾਲੇ ਤੇਰੇ ਪੰਡਤ ਕੀ ਐਸੀ ਕੀ ਤੈਸੀ। ਉਹ ਮੇਰੇ ਨਾਲ ਬੈਠਾ ਪੱਬ 'ਚ ਡਾਂਸ ਕਰ ਰਿਹਾ ਸੀ, ਪੈਗ ਪੀ ਰਿਹਾ ਸੀ।
ਮੈਂ ਤਾਂ 300 ਡਾਲਰ ਦੇ ਕੇ ਪੈਗ ਪੀ ਰਿਹਾ
ਨਹੀਂ, 300 ਡਾਲਰ ਦੇਤਾ। ਓਏ ਅਨਪੜ੍ਹੇ, ਉਹ ਤੇਰੇ ਵਰਗੀਆਂ ਅਨਪੜ੍ਹ ਜਨਾਨੀਆਂ ਨੂੰ ਲੁੱਟ ਕੇ ਸ਼ਰਾਬਾਂ, ਮੀਟ ਤੇ ਜੂਏ ਖੇਡਦੇ ਇਹ ਸਾਡੇ ਦੇਸ਼ ਦੇ ਦੁਸ਼ਮਣ ਆ। ਤੇਰੇ ਮੈਂ
ਏ ਖਬਰਦਾਰ ਜੇ ਮੇਰੀ ਧੀ ਨੂੰ ਕੁਛ ਕਿਹਾ। ਵੇ ਕਿਵੇਂ ਡੁਸਕਦੀ ਐ, ਚੱਲ ਅੰਦਰ, ਮੈਂ ਦੇਖਦੀ ਐ ਇਹਨੂੰ। ਵੇ ਜੇ ਮੇਰੀ ਧੀ ਨੂੰ ਕੁਛ ਕਿਹਾ, ਮੈਂ 911 ਤੇ ਫੋਨ ਖੜਕਾ ਦੇਣਾ।
ਜੋ ਧੱਕੇ ਚੜ੍ਹ ਗਿਆ ਯਾਰਾਂ ਦੇ, ਪੰਜਾਬ ਪੁਲਿਸ ਸਰਦਾਰਾਂ ਦੇ। ਉਹ ਧੱਕੇ ਚੜ੍ਹ ਗਿਆ ਯਾਰਾਂ ਦੇ, ਪੰਜਾਬ ਪੁਲਿਸ ਸਰਦਾਰਾਂ ਦੇ। ਹੱਥ ਜੋੜ।
911 ਡਾਇਲ ਕਰਨ ਦੀ ਲੋੜ ਨਹੀਂ, ਪੁਲਿਸ ਹਾਜ਼ਰ ਹੈ।
911 ਪੰਜਾਬ 'ਚ ਲੱਗ ਗਿਆ?
ਕੈਨੇਡਾ 'ਚ ਹੀ ਲੱਗਿਆ।
ਓਏ ਭਾਈ ਸਾਹਿਬ, ਤੁਹਾਨੂੰ ਕਿਹਨੇ ਬੁਲਾਇਆ ਉਰੇ?
ਸਪੈਸ਼ਲ ਡਿਮਾਂਡ ਤੇ ਆ।
ਅੱਛਾ, ਡੀਜੇ ਵਾਲਾ। ਡੀਜੇ ਵਾਲੇ ਬਾਬੂ ਨੇ ਗਾਣਾ
ਓਏ, ਕੀ ਨਾਮ ਹੈ ਤੇਰਾ?
ਚਿੱਤੜੂ।
ਬੜਾ ਲਾਹਨਤੀ ਨਾਮ ਹੈ।
ਤੂੰ ਰੱਖ ਲੈ।
ਤੇਰੇ ਤੇ ਜੱਚਦਾ ਹੈ। ਤੇਰਾ ਜਵਾਕ ਨਾਮ ਲੈਂਦੇ ਕਿਵੇਂ ਆ?
ਚਿੱਤੜੂ ਅੰਕਲ।
ਆ ਤੁਹਾਡੇ ਵਰਗਿਆਂ ਦੀ ਆਹੀ ਹਰਕਤਾਂ ਨੇ ਨਾ ਸਾਡੇ ਹੱਥ ਖੜ੍ਹੇ ਕਰਾ ਰੱਖੇ ਨੇ।
ਅਸੀਂ ਕੀ ਕੀਤਾ?
ਹਾਂ, ਉਹ ਜੋ ਤੁਸੀਂ ਕਰਦੇ ਹੋ ਕੋਈ ਕਰਦਾ ਵੀ ਨਹੀਂ। ਮਾੜੀ ਜਿਹੀ ਗੱਲ ਉਹਨੂੰ ਚੱਕ 911। ਕਿਸੇ ਨੇ ਮੀਆਂ ਬੀਬੀ ਦੀ ਆਪਸ 'ਚ ਤੂੰ ਤੂੰ ਮੈਂ ਮੈਂ ਹੋ ਗਈ, ਚੱਕ 911। ਜਵਾਕ ਨੂੰ ਕਿਸੇ ਨੇ ਕੁਝ ਕਹਿਤਾ ਤਾਂ ਜਵਾਕ ਵੱਲੋਂ 911। ਹੋਰ ਤਾਂ ਹੋਰ, ਕਿਸੇ ਨੇ ਕਿਸੇ ਦੇ ਬਾਰ 'ਚ ਟੂਣਾ ਕਰਤਾ ਤਾਂ 911। ਇਹਨਾਂ ਨੂੰ ਕੋਈ ਪੁੱਛੇ, ਇਹ 911 ਵਾਲੇ ਕੋਈ ਟੂਣਾ ਸਪੈਸ਼ਲਿਸਟ ਨੇ? ਤਾਂ ਹੀ ਇਸੇ ਕਰਕੇ ਮੇਰੀ ਪੰਜਾਬ ਤੋਂ ਇੱਥੇ ਸਪੈਸ਼ਲ ਡਿਊਟੀ ਲੱਗੀ ਹੈ।
ਉਹ ਭਾਈ ਸਾਹਿਬ, ਪੰਜਾਬ 'ਚ ਨਸ਼ਾ ਸੋਤੋਂ ਨਹੀਂ ਬੰਦ ਹੋ ਰਿਹਾ ਹੈ, ਸਾਰਾ ਪੰਜਾਬ ਗੈਂਗਲੈਂਡ ਬਣਿਆ ਪਿਆ। ਉੱਥੇ ਤਾਂ ਲੱਲਰ ਲੱਗਦਾ ਨਹੀਂ, ਹੁਣ ਕੈਨੇਡਾ 'ਚ ਕੀ ਲੱਲਰ ਲਾਓਗੇ?
ਓਏ, ਪੰਜਾਬ ਪੁਲਿਸ ਦੇ ਹੱਥ ਬੰਨ੍ਹੇ ਹੋਏ ਨੇ ਸਰਕਾਰ ਨੇ। ਜੇ ਕਿਤੇ ਮਾੜੀ ਢਿੱਲ ਦੇ ਦੇਣ ਨਾ, ਨਸ਼ਾ ਤਾਂ ਅਸੀਂ ਅੱਧੇ ਘੰਟੇ 'ਚ ਬੰਦ ਕਰ ਦਿਆਂਗੇ। ਬਾਕੀ ਆ ਜਿੰਨੇ ਪੰਜਾਬ ਤੋਂ ਬਾਹਰ ਬੈਠੇ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਨੇ, ਆਲੀਆ ਸ਼ਾਲੀਆ ਸਭ ਨੂੰ ਚੱਕ ਕੇ ਉੱਥੇ ਨਾਭੇ ਸੈਂਟਰ ਜੇਲ੍ਹ ਸਿੱਟਿਆ ਆਊ, ਉੱਥੇ ਬੈਠੇ ਗੀਤ ਗਾਉਣਗੇ। ਕੀ ਨਾ ਪੁੱਤ? ਨਾਭੇ ਪੈਣ ਤਰੀਕਾਂ ਨੀ ਤੇਰੇ ਵੈਲੀ ਯਾਰ ਦੀਆਂ, ਨਾਭੇ ਪੈਣ ਤਰੀਕਾਂ। ਓਏ, ਤੂੰ ਆਪਦਾ ਫੈਸਟੀਵਲ ਸ਼ੁਰੂ ਕਰ ਲਿਆ।
ਇਹਦੇ ਤਾਂ ਨੱਚਣਾ ਬਹੁਤ ਛੇਤੀ ਨਿਕਲਦਾ ਜੀ। ਇਹ ਤਾਂ ਬਾਜ਼ਾਰ ਚਲੀ ਜਾਵੇ, ਹਾਰਨਾਂ ਦੀ ਪੂੰ ਪਾ ਤੇ ਨੱਚ ਪੈਂਦੀ ਆ। ਪੂੰ ਪਾ ਪਾ, ਮੈਂ ਮਰ ਗਈ ਆ ਆ। ਹੋਰ ਤਾਂ ਹੋਰ ਜੀ, ਸੌਖੇ ਜਿਹੇ ਉੱਤੇ ਨੱਚ ਪੈਂਦੀ ਆ ਤਾਂ ਰੋਟੀਆਂ ਤੇ। ਉਹ ਤੇ ਵੀ ਨੱਚੀ ਜਾਂਦੀ ਆ।
ਪੁੱਤ, ਮੈਂ ਗਿੱਧਿਆਂ ਦੀ ਰਾਣੀ ਆ। ਬੋਲੀ ਮਾਮਾ।
ਨਹੀਂ, ਤੂੰ ਗੱਲ ਦੱਸ ਕੀ ਹੈ?
ਮੈਂ ਨਹੀਂ।
ਕੀ ਹੋਇਆ?
ਤੂੰ ਤਾਂ ਘੂਰਦਾ।
ਓ ਮੇਰਾ ਸੁਭਾਅ ਹੀ ਕੱਬਾ, ਪਰ ਮੈਂ ਦਿਲ ਦਾ ਨਹੀਂ ਮਾੜਾ।
ਇੱਕ ਵਾਰੀ ਹੋਰ।
ਤੇਰਾ ਹਾਂ।
ਸਿੱਧੂ ਮੂਸੇਵਾਲਾ। ਇੱਕ ਵਾਰੀ ਹੋਰ।
ਤੂੰ ਟੁੱਟੇ ਛਿੱਤਰਾਂ ਨੂੰ ਵਧੀਆ ਨਹੀਂ ਆਂਦੀ। ਉੱਥੇ ਖੜ, ਕੀ ਕਹਿੰਦੀ ਸੀ?
ਮੈਂ ਤਾਂ ਪੁੱਤ ਐਂ ਕਹਿੰਦੀ ਸੀ, ਤੂੰ ਗਾਉਂਦਾ ਬਲਾ ਹੀ ਸੋਹਣਾ ਹੈ। ਆ ਕਿੱਧਰ ਪੁਲਿਸ 'ਚ ਧੱਕੇ ਖਾਂਦਾ ਫਿਰਦਾ, ਗਾਉਣ ਵਜਾਉਣ ਵਾਲੇ ਪਾਸੇ ਲੰਘ ਜਾ।
ਓ ਮਾਤਾ, ਪੰਜਾਬ ਦਾ ਅੱਧੇ ਤੋਂ ਵੱਧ ਯੂਥ ਤਾਂ ਗਾਉਣ ਵਜਾਉਣ ਵਾਲੇ ਪਾਸੇ ਤੁਰਿਆ ਫਿਰਦਾ। ਰਹਿੰਦਾ ਖੂੰਹਦਾ ਬਾਹਰਲੇ ਦੇਸ਼ਾਂ 'ਚ ਆ ਗਿਆ। ਓਏ, ਪੰਜਾਬ ਤਾਂ ਖਾਲੀ ਹੋ ਗਿਆ, ਉੱਥੇ ਜਵਾਨੀ ਨਹੀਂ ਰਹੀ, ਬੁੜ੍ਹੇ ਨੇ ਹੁਣ ਉੱਥੇ। ਮੈਂ ਆਪ ਇੱਥੇ ਤੁਰਿਆ ਫਿਰਦਾ, ਮੈਨੂੰ ਪੰਜਾਬ ਦੀ ਬਹੁਤ ਯਾਦ ਆਉਂਦੀ ਹੈ।
ਫਿਰ ਇੱਥੇ ਕੀ ਬੜੇ ਮਿਲਣ ਆਇਆ?
ਆ ਦੇਖ ਲੈ ਕੀ ਕਹਿੰਦਾ।
ਕੋਈ ਨਹੀਂ ਪੁੱਤ, ਆਪਾਂ ਇਕੱਠੇ ਪੰਜਾਬ ਚੱਲਾਂਗੇ।
ਮੇਰੀ ਵਰਦੀ ਨਾ ਖਰਾਬ ਕਰਦੀਂ।
ਉਹ ਭਾਈ ਸਾਹਿਬ, ਵਰਦੀ ਤੂੰ ਪੰਜਾਬ ਪੁਲਿਸ ਵਾਲੀ ਪਾ ਰੱਖੀ ਆ।